ਨਾਮ ਆ ਤੁਹਾਡਾ ਜੀ ਕਿਹੜਾ ਏਰੀਆ ਵਾ ਜਤਿੰਦਰ ਕੌਰ ਨਾਮ ਆ ਮੇਰਾ ਕਮਲ ਕਲੋਨੀ ਚ ਸੀ ਰਹਿੰਦੇ ਆ ਸਮਰਾਲੇ ਕੀ ਘਟਨਾ ਹੋਈ ਸੀ ਜਿਹੜੀ ਸ਼ਾਮੀ ਹੋਈ ਹੈ ਕਿੰਨੇ ਕ ਬਜੇ ਦੀ ਘਟਨਾ ਮੈਨੂੰ ਅਚਾਨਕ ਸ਼ਾਮ ਕੁ ਜੀ ਦੀ ਮੈਂ ਘਰੇ ਝਾੜੂ ਮਾਰਦੀ ਸੀ ਸਫਾਈ ਕਰਦੀ ਸੀ ਮੈਂ ਦੇਖਿਆ ਮੈਨੂੰ ਅਚਾਨਕ ਕੰਨਾਂ ਚ ਆਵਾਜ਼ ਪਈ ਵੀ ਬਚਾਓ ਬਚਾਓ ਦੀ ਚੋਰ ਚੋਰ ਜਦੋਂ ਮੈਂ ਇੱਥੇ ਝਾੜੂ ਮਾਰਦੀ ਸੀ ਗੇਟ ਦੇ ਕੋਲੇ ਮੈਂ ਉਹੀ ਝਾੜੂ ਲੈ ਕੇ ਬਾਹਰ ਨਿਕਲੀ ਉਹਨਾਂ ਦੇ ਮਗਰ ਪਈ ਮਤਲਬ ਉਹ ਸਕੂਟਰੀ ਸੱਟ ਕੇ ਭੱਜ ਗਏ ਕਿੰਨੇ ਬੰਦੇ ਦੇਖੇ ਨੇ ਦੇਖੇ ਨੇ ਜਿਹੜਾ ਤੁਸੀਂ ਇੱਕ ਮੁੰਡਾ ਜਾਂ ਸੀਗਾ ਇੱਕ ਮੁੰਡਾ ਜਾਂ ਸੀ ਹਾਂਜੀ ਤੇ ਰੌਲਾ ਪਉਣ ਤੇ ਤੁਹਾਨੂੰ ਪਤਾ ਲੱਗਿਆ ਹੈ ਜੀ ਹਾਂਜੀ ਹਾਂਜੀ ਮੈਨੂੰ ਆਵਾਜ਼ ਸੁਣੀ ਤਾਂ ਮੈਂ ਇੱਥੇ ਗੇਟ ਕੋਲੇ ਝਾੜੂ ਮਾਰਦੀ ਸੀ ਤੇ ਮੈਂ ਬਾਹਰ ਚਲੀ ਗਈ ਫਿਰ ਤੇ ਇਹ ਆਪਣਾ ਲੇਡੀ ਲੇਡੀ ਹਾਂਜੀ ਕਿ ਲੇਡੀ ਸੀਗੀ ਉਹ ਮੈਂ ਬਾਅਦ ਚ ਦੇਖੇ ਨੇ ਮੋਟਰਸਾਈਕਲ ਤੇ ਜਦ ਜਦ ਮੈਂ ਉਧਰੋਂ ਵਾਪਸ ਮੁੜੀ ਨਾ ਮੁੰਡੇ ਹੋ ਜਣੇ ਹੋਰ ਸੀ ਹਾਂਜੀ ਉਹ ਮੈਂ ਬਾਅਦ ਚ ਵਾਪਸ ਮੁੜਦੀ ਨੇ ਦੇਖੇ ਨੇ ਉਦੋਂ ਮੋਟਰਸਾਈਕਲ ਤੇ ਜਾਂਦੇ ਸੀ ਮੋਟਰਸਾਈਕਲ ਤੇ ਸਕੂਟਰੀ ਜਿਹੜਾ ਪਤਾ ਨਹੀਂ ਕਿਹੜੀ ਚੀਜ਼ ਹੈ ਜਿਹੜਾ ਸਕੂਟਰੀ ਤੋਂ ਡਿੱਗ ਗਿਆ ਉਹਦਾ ਕਿਧਰ ਭੱਜਿਆ ਉਹ ਅੱਧਰ ਨਹੀਂ ਭੱਜ ਗਿਆ ਸਿੱਧੀ ਗਲੀ ਚ ਨੂੰ ਕੋਲੇ ਸਕੂਟਰੀ ਹੈ ਜਿਹੜੀ ਉਹਨੇ ਪੁਲਿਸ ਲੈ ਗਈ ਹਾਂ ਕਲਪੀ ਦੇ ਵਿੱਚ ਟੀਚਰ ਦੇ ਘਰੇ ਕੁਝ ਅਗਿਆਤ ਬੰਦੇ ਬੜੇ ਲੋਕ ਇਹ ਜਿਹਨਾਂ ਨੂੰ ਕਹਿੰਦੇ ਆਪਾਂ ਟੀਕਰੀਆਂ ਲਾਈਏ ਇਹ ਜਿਹਨਾਂ ਸੰਜੀਤ ਕੋਰ ਪਿਚਰ ਹੈ ਆਪਣੇ ਕਮਲ ਕਲੋਨੀ ਦੇ ਵਿੱਚ ਰਹਿੰਦੇ ਐਤਵਾਰ ਵਾਲੇ ਦੀ ਗੱਲ ਹੈ ਇਹਨਾਂ ਦਾ ਬੇਟਾ ਨਾ ਜਿਸ ਸਟੇਜ ਰਾਹੌਣ ਸੈਂਟਰ ਚਲਾਉਂਦਾ ਸੀ ਘਰ ਨਾਲ ਸੈਂਟਰ ਨਾਲ ਸੈਂਟਰ ਉਹ ਸੇਲ ਸੈਲ ਸੈਂਟਰ ਦੇ ਵਿੱਚ ਪੜੇ ਗਏ ਉਹ ਉਹ ਫੜਨ ਤੋਂ ਬਾਅਦ ਉਏ ਨਾ ਦੇਖਣਾ ਇੱਕ ਲੇਡੀਜ਼ ਤੇ ਜੋ ਜੈਨਸ ਆਏ ਕਹਿੰਦੇ ਜੀ ਅਸੀਂ ਸੈਂਡ ਉੱਥੋਂ ਆਇਆ ਵੀ ਸਾਡਾ ਉਹ ਲੇਡੀ ਜੀ ਨੇ ਆ ਕੇ ਦੱਸਿਆ ਵੀ ਮੇਰਾ ਭਰਾ ਹੈ ਉਥੇ ਸੈਂਟਰ ਦੇ ਵਿੱਚ ਹੁੰਦਾ ਸੀ ਵੀ ਅਸੀਂ ਉਹ ਫੋਲ ਕਰਨ ਆਏ ਆ ਵੀ ਤੁਹਾਡਾ ਬੱਚਾ ਫੜਿਆ ਗਿਆ ਤੇ ਇਹਨਾਂ ਨੇ ਅੰਦਰ ਬੈਠ ਕੇ ਚਾਚੂ ਵਗੈਰਾ ਵੀ ਵੀ ਕਾਫੀ ਸਮਾਂ ਬੈਠੇ ਰਹੇ ਨੇ ਬੈਠਣ ਤੋਂ ਬਾਅਦ ਫਿਰ ਇਹਨਾਂ ਦੀ ਆਸ਼ ਵੀ ਚੀਨੀ ਤੋਂ ਫਮਾ ਮਾਂ ਹੋ ਗਈ ਤੇ ਉਹਨੇ ਕਰਕੇ ਫਿਰਸ ਜਿਹੜੀ ਸਾਰਾ ਇਹ ਜਦੋਂ ਇਹ ਭੱਜਦੇ ਉਥੋਂ ਰੌਲਾ ਪਾਇਆ ਲੇਡੀ ਜੀ ਨੇ ਇਹ ਭੱਜ ਗਿਆ ਆਪਣੀ ਸਕੂਟਰ ਚਾੱਕ ਕੇ ਜਦੋਂ ਪਤਾ ਲੱਗਾ ਤਾਂ ਇਹ ਸਕੂਲ ਵਿੱਚ ਆਉਂਦੇ ਉਥੇ ਕੰਧ ਵਿੱਚ ਲੱਗਨ ਤੋਂ ਬਾਅਦ ਉਥੇ ਡਿੱਗ ਪਈ ਤੇ ਉਹ ਸਕੂਟਰ ਵੀ ਅਸੀਂ ਕਵਰ ਕਰ ਲਈ ਹੈ ਕੀ ਕੋਈ ਅਨਾਲਿਸਿਸ ਕਰੰਮ ਸੀ ਇਸ ਤੇ ਕੋਈ ਨਾ ਮਿਲਿਆ ਜੀ ਉਹਦੇ ਵਿੱਚ ਸੀਸੀਟੀਵੀ ਦੇ ਵਿੱਚ ਨਹੀਂ ਆਇਆ ਵੀ ਆਵਾਜ਼ ਨਹੀਂ ਆਈ ਨੀ ਕੀ ਹੈ ਲੇਕਿਨ ਇਹ ਆਪਸ ਵਿੱਚ ਹੀ ਮਤਲਬ ਖੇਵੜ ਦੇ ਦੇ ਦਿੱਤੀ ਤਕਨੀਕੀ ਦਿੱਤਾ ਗਿਆ ਸੀ ਸੀਸੀਟੀਵੀ ਕਾ ਉਹ ਇਹਨਾਂ ਦੇ ਉੱਥੇ ਰਸੋਈ ਸੀ ਨੇੜੇ ਰਸੋਈ ਦੇ ਵਿੱਚ ਇੱਕ ਬੰਦੇ ਨੇ ਉਹਦੇ ਵਿੱਚੋਂ ਜਿਹੜੀ ਸੀ ਸੀਟੀਵੀ ਉਹਦੇ ਜਾ ਉਹਦੇ ਵਿੱਚ ਚੱਕ ਲਈ ਆ ਉਹ ਤੇਰੇ ਉਹਨੂੰ ਕਹਿ ਗਿਆ ਯਾਰ ਇਹਨੂੰ ਲੁੱਟਣ ਦੀ ਜਿਹੜੀ ਆ ਨਾ ਅभी ਅੰਦਰ ਬੜੀ ਜੀ ਫਿਰ ਹਾਲ ਇਹਨਾਂ ਦਾ ਮਾਮਲਾ ਜਿਹੜਾ ਹੈਗਾ ਉਹ ਚੱਕ 35 ਤੇ ਵਿੱਚ ਆਇਆ ਚੋਕੀਸ਼ ਕੀਤੀ ਜਾ ਰਹੀ ਹੈ ਅਸੀਂ ਜਲਦੀ ਹੀ ਇਹਦੇ ਵਿੱਚ ਪਹੁੰਚ ਕੇ ਤੁਹਾਨੂੰ ਵੇਰੇ ਵੇਰੇ ਕੋਈ ਵੀ ਰਿਸਕ ਨਹੀਂ ਹੈ ਕਿ ਉਸ ਕੋਲ ਲੱਗੇ ਕਿ ਦੇ ਨਾਮ ਤੇ ਵੀ ਇਸ ਕੋ ਦਾ ਹੈ ਹਾਂ ਸਕੂਟਰੀ ਦਾ ਸਾਨੂੰ ਪਤਾ ਲੱਗ ਗਿਆ ਜੇ ਡਿਸਕਲੋਜ਼ ਕਰਨਾ ਠੀਕ ਨਹੀਂ ਕਿਉਂਕਿ ਜੇ ਤੁਸੀਂ ਕਪੀਸ ਕਰਵਾਉ ਪਹੁੰਚ ਜਾਂਦੀ